ਦੇਤੇ ਕੱਲ ਲद्दाख ਦੇ ਵਿੱਚ ਹੋਈ ਲੈਂਡਸਲਾਈਡ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ ਦੇ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਚੁੱਕੇ ਨੇ ਜੋ ਕਿ ਲद्दाख ਦੇ ਵਿੱਚ ਤਾਇਨਾਤ ਸੀ ਦੱਸਿਆ ਜਾ ਰਿਹਾ ਹੈ ਕਿ ਕੱਲ ਸਵੇਰੇ ਪਠਾਨਕੋਟ ਦੇ ਲੈਫਟਨੈਂਟ ਕਰਨਲ ਪੰਨੂ ਪ੍ਰਤਾਪ ਅਤੇ ਨਾਇਕ ਦਲਜੀਤ ਸਿੰਘ ਆਪਣੇ ਹੋਰ ਦੋ ਸਾਥੀਆਂ ਦੇ ਨਾਲ ਫਾਇਰਿੰਗ ਰੇਂਜ ਉੱਤੇ ਜਾ ਰਹੇ ਸੀ ਜਿਸ ਦੌਰਾਨ ਇੱਕ ਪਹਾੜ ਖਿਸਕ ਗਿਆ ਤੇ ਉਹਨਾਂ ਦੀ ਗੱਡੀ ਉੱਪਰ ਝਾੜ ਗਿਆ ਇਸ ਹਾਦਸੇ ਵਿੱਚ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਇਸ ਹਾਦਸੇ ਵਿੱਚ ਦੋਨੋਂ ਆਰਮੀ ਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਉਹਨਾਂ ਨੇ ਦਮ ਤੋੜ ਦਿੱਤਾ ਪਿੰਡ ਸ਼ਮਸ਼ੇਰਪੁਰ ਦੇ ਆਰਮੀ ਜਵਾਨ ਨਾਇਕ ਦਲਜੀਤ ਸਿੰਘ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਸ ਮੌਕੇ ਤੇ ਹਰ ਇੱਕ ਪਿੰਡ ਵਾਸੀ ਨੇ ਨਾਮ ਅੱਖਾਂ ਦੇ ਨਾਲ ਸ਼ਹੀਦ ਨੂੰ ਸ਼ਰਧਾਜਲੀ ਭੇਟ ਕੀਤੀ ਪਰਿਵਾਰ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹੀਦ ਦੇ ਛੋਟੇ ਭਰਾ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਜੋ ਉਹਨਾਂ ਦਾ ਬੁਢਾਪਾ ਕੱਟਿਆ ਜਾਵੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਗੁਰਜੀਤ ਸਿੰਘ ਜੀ ਉਹਨਾਂ ਦੇ ਨਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ ਮੇਰੇ ਨਾਲ ਡੀਐਸਪੀ ਸਾਹਿਬ ਤੇ ਸੀਨੀਅਰ ਸਾਹਿਬ ਜਿਲ੍ਹਾ ਪ੍ਰਸ਼ਾਸਨ ਵੱਲੋਂ ਆਏ ਆ ਪੰਜਾਬ ਸਰਕਾਰ ਨੇ ਜਿਵੇਂ ਅ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀ ਕਿ ਜੋ ਵੀ ਵਾਦਾ ਹੈਗਾ ਪੰਜਾਬ ਸਰਕਾਰ ਦਾ ਸੋ that will be kept ਐਂਡ ਜਿਹੜਾ ਵੀ ਲਾਸ ਹੈ ਉਹ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰੋਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਜ਼ ਬੀਨ ਪ੍ਰੋਮਿਸਡ ਉਹ ਪਰਵਾਹ ਨਹੀਂ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਿਆਦਾ ਜਵਾਨਾਂ ਸ਼ਹੀਦ ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ ਹੋਇਲਡਰ ਸੀਗਾ ਤੇ ਹਲੇ ਜਿਹੜੇ ਤਿੰਨ ਇੰਜਰਡ ਨੇ ਦੋ ਔਨ ਦਾ ਸਪੌਟ ਸੀ ਰੈਟ ਯੇਟ ਦੀ ਰਿਪੋਰਟਸ ਆਫ ਅਦਰਸ ਆਰ ਟੂ ਰੀਸੀਵਡ ਸੋ ਉਹ ਬੇਸਿਕਲੀ ਬੜਾ ਹੀ ਮੰਦਪਗਾ ਜੋ ਵੀ ਹਾਦਸਾ ਵਾਪਰਿਆ ਇਹ ਕੋਈ ਗਲਤੀ ਇਹ ਆਪੀ ਅੱਗੇ ਬੱਚਿਆਂ ਨੂੰ ਕੱਦ ਕੇ ਦੇਫਾਰੀਆਂ ਕਰਕੇ ਉਹਨਾਂ ਤੇ ਅੱਗੇ ਬੱਚਾ ਹੈ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ਕੋਈ ਵਿਚਾਰਾ ਕਰਕੇ ਉਹਨੂੰ ਨੌਕਰੀ ਕਿੱਥੇ ਕਿੰਨਾ ਦੋ ਬੰਨੂ ਅਰੇ ਗਵਰਮੈਂਟ ਦੇ ਮੈਦ ਮੈਂ ਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਦਾ ਦਿਹਾੜੀ ਦੀ ਡੰਗ ਆ ਤੇ ਆ ਭਾਈ ਕਿਹਦੇ ਨਾਲ ਸੀ ਕਿੱਥੇ ਡਿਊਟੀ ਕਰਦਾ ਸੀ ਮੁੰਡਾ ਕੀ ਗੱਲ ਸਾਰੀ ਇਹ ਇੱਥੇ ਮੁੰਡਿਆਂ ਨਾਲ ਹੀ ਇੱਥੇ ਪਾਣੀ ਪੀਣਾ ਨਹੀਂ ਪੀਓ ਪਾਣੀ ਪੀਓ ਪਾਣੀ ਪੀਓ ਪਾਣੀ ਪੀਓ ਤਾਂ ਤਸਨੀ ਆਇਆ ਤਸਨੀ ਆਰਖਾ ਇਹ ਰੋ ਕੈਮਰਾ ਪੁੱਛਦਾ ਜਿਹੜਾ ਪੱਜਾ ਨਾਲ ਹੀ ਕਰਦਾ ਸੀ ਹਾਂ ਨਾਲ ਸੀ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਿਵਾਰ ਨਾਲ ਪਰਸੋਂ ਗੱਲ ਹੋਈ ਆ ਕੀ ਕਹਿੰਦਾ ਸੀ ਘਰ ਬਣਾਉ ਰਿਹਾ ਸੀ ਮਾਂ ਆਪਣੀ ਨਾਲ ਗੱਲ ਹੋਈ ਆ ਉਹ ਪਰਸੋਂ ਆਉਂਦਾ ਹੈ ਵੀ ਡਾਡੀ ਬੰਦੇ ਨਾਲ ਗੱਲ ਕੀ ਮੰਮੀ ਆਪਣੀ ਆਉਂਦਾ ਹੀ ਬੰਦੇ ਨਾਲ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਆ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫੇਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਨਹੀਂ ਕੀਤਾ ਹੁਣ ਤੇ ਸਵੇਰੇ ਗੱਲ ਕੀ ਵਿਆਹ ਕਰਾਉਣਾ ਸਾਢੇ 3:00 ਵਜੇ ਘਰ ਫਿਰਿਆ ਕਿਹੜਾ ਕੰਮ ਹੋ ਗਿਆ ਮੇਰੇ ਨੂੰ ਜਿਲੇ ਆਇਆ ਸੀ ਸਿੰਘ ਸਿੰਘ ਸਾਹਿਬ ਆਇਆ ਤੇ ਇਹਨਾਂ ਨੇ ਗੱਲ ਕੀ ਪਲਾਨ ਕੀਤਾ ਆਖਿਆ ਬਸ਼ੀਰ ਸਿੰਘ ਦਾ ਘਰ ਕਿਹੜਾ ਮੈਂ ਇਹੋ ਹੀ ਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਵੀ ਆਪਣਾ ਕੋਈ ਪਾਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਇਹਨਾਂ ਨੇ ਦੱਸਿਆ ਕੁਝ ਨਹੀਂ ਤੇ ਕਿਸੇ ਆਂਦਾ ਵੀ ਮਾਤਾ ਨੂੰ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਉਹ ਮੇਰੇ ਰੋਕ ਉੱਪਰ ਹੋ ਗਿਆ ਕਰਕੇ ਵੀ ਰਤਾਂ ਥੜਕ ਗਈਆਂ ਇਹ ਲੇਕਨ ਮਾਤਾ ਡੇ ਨਾ ਪਈ। اتنا ਥੜਕ ਗਿਆ ਤੇ ਫਿਰ ਮੁੜ ਕੇ ਗੱਲ ਕਿ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲੱਕ ਉਠਿਆ ਨਾ ਲੱਤਾਂ ਉਠੀਆਂ। ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ। ਕੋਈ ਮੰਗ ਹੈਗੀ ਸਰਕਾਰ ਤੋਂ। ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਬਾਰ ਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਇਹਦੇ ਸਿਰ ਤੇ ਬੁੱਢਿਆ ਫਿਰਦਾ ਹਾਂ। ਦੋਨੇ ਆਣ ਮੈਡ ਦੋਨੇ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਏ ਨਾਲ। ਆ ਰੱਖਿਆ ਜਾਣਾ ਚਾਹਜਾ। ਉਹ ਕਿਰਬੂੜ ਬੰਨਾ ਚਾਹੀਦਾ ਜੀ ਨਾ ਐਲ ਡੀ ਉਹ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਰਸਤੇ ਵਿੱਚ ਸਲਾਈਡਿੰਗ ਹੋ ਗਈ ਉੱਪਰ ਗੱਡੀ ਦੇ ਪੱਥਰ ਲਿੱਦਾ ਇੱਕ ਅਫਸਰ ਤੇ ਇੱਕ ਜੋ ਐਨਸੀਓ ਆ ਉਹ ਸੀਧਾ ਗਿਆ ਥਾਂ ਔਰ ਇੱਕ ਬਾਕੀ ਜੋ ਅਫਸਰ ਹੈ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂ ਜੀ ਇਹਨਾਂ ਦੀ ਕੀ ਪੋਸਟਿਜਨ ਦੇ ਆਏ ਸੀ ਇਹ ਹਾਂ ਜੀ ਇਹ ਨਹਿ ਨਹਿ ਕੀ ਤੇ ਸਰਕਾਰੀ ਸੁਮਾਨਾਸਤ ਹਾਂ ਜੀ ਸਰਕਾਰੀ ਸੁਮਾਨ ਸੁਮਾਨਾ ਇਹਨਾਂ ਦਾ ਸਸਕਾਰ ਪਹੁੰਚ ਆ ਗਿਆ ਵਾ ਤੇ ਬਾਕੀ ਜੀ ਠੀਕ ਹੈ